ਕੋਈ ਤੁਹਾਨੂੰ ਮਾੜਾ ਚੰਗਾ ਕਹਿੰਦਾ, ਤੁਸੀਂ ਚੁੱਪ ਰਿਹਾ ਕਰੋ। ਚੁੱਪ ਰਹਿਣਾ ਪਤਾ ਕਿੰਨਾ ਵਧੀਆ? ਚੁੱਪੈ ਚੰਗੇ ਨਾਨਕਾ। ਜਿੰਨਾ ਤੁਸੀਂ ਚੁੱਪ ਰਹੋਗੇ ਨਾ, ਵਕਤ ਪਰਮਾਤਮਾ ਉਹ ਦੇਖਦਾ। ਇੱਕ ਨਗਰ ਦੇ ਵਿੱਚੋਂ ਕੋਈ ਸਾਧੂ ਲੰਘਦੇ ਪਏ ਸਨ ਤੇ ਉਸ ਘਰ ਦੇ ਵਿੱਚ ਇੱਕ ਬੀਬੀ ਨੇ ਆਪਣਾ ਕੇਸ ਵਾਹੇ, ਜਿਵੇਂ ਆਪਾਂ ਕੇਸ ਹਰੇ ਕਹਿ ਦਿੰਦੇ, ਕੇਸ ਵਾਹੇ। ਤੇ ਉਹਨੇ ਜਿਵੇਂ ਕੇਸ ਖਿਲਾਰੇ ਤੇ ਇੱਕ ਫਕੀਰ ਲੰਘਦੇ ਹਨ। ਉਹਨਾਂ ਨੇ ਆਖਿਆ, ਬੀਬਾ, ਤੇਰੇ ਕੇਸ ਕਿੰਨੇ ਸੁੰਦਰ ਨੇ, ਤੈਨੂੰ ਰੱਬ ਨੇ ਕਿੰਨਾ ਸੁੰਦਰ ਸਰੂਪ ਬਖਸ਼ਿਆ। ਤੇ ਇਸ ਕਰਕੇ ਉਸ ਬੀਬੀ ਨੇ ਗੁੱਸਾ ਕੀਤਾ। ਉਹਨੇ ਆਪਣੇ ਘਰ ਵਾਲੇ ਨੂੰ ਜਾ ਕੇ ਆਖਿਆ ਵੀ ਗਲੀ ਵਿੱਚ ਲੰਘਦੇ ਫਕੀਰ ਨੇ ਮੈਨੂੰ ਆਹ ਸ਼ਬਦ ਬੋਲੇ। ਉਹਦੇ ਘਰ ਵਾਲੇ ਨੇ ਗੁੱਸੇ ਦੇ ਵਿੱਚ, ਕ੍ਰੋਧ ਵਿੱਚ ਆ ਕੇ ਡੰਡਾ ਚੁੱਕਿਆ ਤੇ ਉਸ ਮਹਾਤਮਾ ਦੇ ਮਾਰਿਆ। ਇੰਨਾ ਮਾਰਿਆ ਕਿ ਉਹਦਾ ਲਹੂ ਲੁਹਾਨ ਹੋ ਗਿਆ, ਪਰ ਉਹਨੇ ਮਾੜਾ ਬਚਨ ਨਹੀਂ ਬੋਲਿਆ, ਚੁੱਪ ਕਰਕੇ ਸਹਿੰਦਾ ਰਿਹਾ। ਤੇ ਉਹਦੇ ਮੁਖੋਂ ਇੱਕ ਬਚਨ ਨਿਕਲਿਆ ਕਿ ਜਿਹੜਾ ਪਰਮਾਤਮਾ, ਮੇਰੇ ਨਾਲ ਇੰਨਾ ਮਾੜਾ ਕਿਉਂ ਹੋਇਆ? ਮੈਂ ਤਾਂ ਕੋਈ ਮਾੜਾ ਸ਼ਬਦ ਨਹੀਂ ਬੋਲਿਆ, ਮਾੜਾ ਵੇਖਿਆ ਨਹੀਂ, ਮਾੜਾ ਕਿਹਾ ਨਹੀਂ, ਤੂੰ ਤੇ ਮੇਰੇ ਸਿਰ ਦਾ ਸਾਈਂ ਹੈ, ਮੇਰੀ ਲਾਜ ਨਹੀਂ ਰੱਖੀ। ਮਹਾਤਮਾ ਚਲੇ ਗਏ। ਥੋੜ੍ਹੀ ਦੇਰ ਬਾਅਦ ਉਸ ਔਰਤ ਦੇ ਘਰ ਵਾਲੇ ਦੀ ਡੈਥ, ਮੌਤ ਹੋ ਜਾਂਦੀ ਹੈ। ਸਾਰੇ ਪਿੰਡ ਦੇ ਵਿੱਚ ਰੌਲਾ ਪੈਂਦਾ ਹੈ। ਉਹ ਬੀਬੀ ਆਂਹਦੀ ਕਿ ਮੈਂ ਇਦਾਂ ਕਰਕੇ ਜਾਣ ਕੇ ਆਪਣੇ ਪਤੀ ਨੂੰ ਕਿਹਾ ਤੇ ਉਹਨੇ ਇਸ ਮਹਾਤਮਾ ਨੂੰ ਕੁੱਟਿਆ, ਮਾਰਿਆ, ਉਹਦੇ ਮਾਰਨ ਤੋਂ ਬਾਅਦ ਮੇਰੇ ਪਤੀ ਦੀ ਮੌਤ ਹੋ ਗਈ। ਸਾਰਾ ਪਿੰਡ ਉਹ ਫਕੀਰ ਦੇ ਪਿੱਛੇ ਭੱਜਦਾ ਹੈ। ਉਹ ਜਾ ਕੇ ਮਾਫੀ ਮੰਗਦੇ ਨੇ, ਖਿਮਾ ਜਾਚਨਾ ਕਰਦੇ ਨੇ, ਬਾਬਾ ਜੀ, ਤੁਸੀਂ ਇਸ ਬੱਚੇ ਦੇ ਮੌਤ ਦਾ ਕਾਰਨ ਹੋ। ਉਹ ਕਹਿੰਦੇ, ਮੈਂ ਇਹਦੇ ਮੌਤ ਦਾ ਕਾਰਨ ਨਹੀਂ ਗਾ। ਕਹਿੰਦੇ, ਮੈਂ ਇੱਕ ਔਰਤ ਨੂੰ ਇੰਨਾ ਕੁ ਸ਼ਬਦ ਬਖਸ਼ਿਆ ਕਿ ਤੈਨੂੰ ਪਰਮਾਤਮਾ ਨੇ ਸ਼ਿੰਗਾਰ ਬਖਸ਼ਿਆ, ਰੂਪ ਬਖਸ਼ਿਆ, ਤੇ ਮੈਂ ਇੱਕ ਸਿਫਤ ਕੀਤੀ ਹੈ, ਮੈਂ ਮਲੀਨ ਭਾਵਨਾ ਨਾਲ ਨਹੀਂ ਕਿਹਾ। ਕਹਿੰਦੇ, ਮੈਂ ਆਪਣੇ ਰੱਬ ਨੂੰ ਜ਼ਰੂਰ ਕਿਹਾ ਸੀ, ਮਾਲਕਾ, ਜੇ ਇਸ ਔਰਤ ਦੇ ਸਿਰ ਦਾ ਸਾਈਂ ਹੈਗਾ ਤੇ ਉਹਨੇ ਆ ਕੇ ਮੈਨੂੰ ਕੁੱਟਿਆ, ਮਾਰਿਆ, ਮੈਨੂੰ ਲਹੂ ਲੁਹਾਨ ਕਰ ਦਿੱਤਾ ਹੈ, ਮੇਰਾ ਤੇ ਸਾਈਂ ਅਕਾਲ ਪੁਰਖ ਤੂੰ ਹੀ ਹੈ, ਤੂੰ ਮੇਰੀ ਲਾਜ ਨਹੀਂ ਰੱਖੀ। ਕਹਿਣ ਦਾ ਮਤਲਬ, ਫਿਰ ਜਦੋਂ ਬਾਬਾ ਲਾਜ ਰੱਖਣ ਤੇ ਆਉਂਦਾ ਹੈ ਨਾ, ਤੇ ਫਿਰ ਉਹ ਇਹੋ ਜਿਹਾ ਥੱਪੜ ਮਾਰਦਾ, ਉਹ ਸਹਿਣ ਨਹੀਂ ਹੁੰਦਾ।